ਹਾਂਜੀ ਫਿਰ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਲੈ ਕੇ ਆਏ ਹਾਂ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਫਨੀ ਘੈਂਟ ਕਮੈਂਟਾਂ ਵਾਲੀ ਵੀਡੀਓ। ਇਹ ਵੀਡੀਓ ਸਿਰਫ ਹਾਸੇ ਮਜ਼ਾਕ ਵਾਸਤੇ ਬਣਾਈ ਗਈ ਹੈ, ਕੋਈ ਵੀ ਮੇਰਾ ਵੀਰ ਸੀਰੀਅਸ ਨਾ ਲਵੇ। ਗੋਲੀ ਪਿੱਛੋਂ ਚੱਲੀ ਹੈ, ਧੂੰਆਂ ਮੂੰਹ ਚੋਂ ਕੱਢੀ ਜਾਂਦਾ ਸਾਲਾ। ਪਤੰਦਰ ਸਵਾਹ ਹੀ ਪਾਈ ਫਿਰਦਾ ਮੂੰਹ ਦੇ ਵਿੱਚ। ਮੰਮੀ ਇਹਦੀ ਸਵਾਹ ਲੱਭੀ ਜਾਂਦੀ ਭਾਂਡੇ ਧੋਣ ਨੂੰ, ਇਹ ਸਾਲਾ ਇੱਥੇ ਡਰਾਮੇ ਕਰੀ ਜਾਂਦਾ। ਮੇਰੀ ਕੈਮਰਾਮੈਨ ਨੂੰ ਬੇਨਤੀ ਹੈ, ਆਪਦਾ ਕਪੂਰਾ ਕੱਢ ਕੇ ਸਿਰ 'ਚ ਮਾਰ ਕੇ ਇਹਦਾ ਸਿਰ ਪਾੜ ਦੇ। ਜੇ ਕਿਸੇ ਨੂੰ ਚੰਗਾ ਨਹੀਂ ਬੋਲ ਸਕਦੇ ਤਾਂ ਗਾਲ ਜ਼ਰੂਰ ਕੱਢਿਆ ਕਰੋ। ਜੇ ਮੈਂ ਉੱਥੇ ਹੁੰਦਾ, ਪਟਾਸ ਇਹਦੇ ਪਿੱਛੇ ਤੁੰਨ ਕੇ ਚਲਾ ਦੇਣੀ ਸੀ, ਨਾਲੇ ਇਹਦਾ ਕੀੜਾ ਵੀ ਮਰ ਜਾਣਾ ਸੀ ਜਿਹੜਾ ਇਹਦੇ ਬੁੜਕਦਾ ਅੰਦਰ। ਗਰਮੀ 'ਚ ਟੈਂਪੂ ਜ਼ਿਆਦਾ ਚਲਾਤਾ ਸਾਲਾ, ਧੂੰਆਂ ਮਾਰਨ ਲੱਗ ਪਿਆ ਹੁਣ। ਗੋਲੀ ਨਾ ਚਲਾ ਤੂੰ, ਜਾ ਕੇ ਟੈਂਪੂਆਂ ਦਾ ਅੱਡਾ ਚਲਾ।
ਨਾ ਕਪਤਾਨ ਮੇਰਾ ਨਾ ਕਪਤਾਨ, ਕੱਲ੍ਹ ਚੋਟੀ ਦੀ ਰਕਾਨ ਕਹਿੰਦੀ ਚਾਹੀਦਾ ਏ ਹਾਣ।
ਲੱਗਦਾ ਇਹਦੇ ਦਿਮਾਗ ਨੂੰ ਟੱਟੀ ਚੜ੍ਹ ਗਈ, ਸਾਲਾ ਗਰਮੀ 'ਚ ਹੀ ਕੋਟ ਪਾਈ ਫਿਰਦਾ।
ਮੈਂ ਕਿਹਾ ਨਾ, ਮੇਰੀ ਆਕੜ ਨੀ ਮਾਣ, ਤੀਸ ਮਾਰ ਖਾ ਜੱਟ, ਤੀਸ ਮਾਰ ਖਾ।
ਟਾਈ ਗਲ 'ਚ ਤਾਂ ਪਾ ਲਈ, ਪੱਖੇ 'ਚ ਸ਼ਾਇਦ ਵੀਡੀਓ ਤੋਂ ਬਾਅਦ ਪਾਊਗਾ।
समझ रहे हो? समझ रहे हो आप?
ਤੇਰੇ ਸ਼ਹਿਰ ਵਿੱਚ ਚੱਲਦਾ ਆ ਮਿੱਤਰਾਂ ਦਾ ਨਾਂ, ਮਿੱਤਰਾਂ ਦਾ ਨਾਂ, ਚੱਲੇ ਮਿੱਤਰਾਂ ਦਾ ਨਾਂ।
ਚੋਟੀ ਦੀ ਰਕਾਨ ਨੇ ਕੱਢ ਲੈਣੀ ਵੀਰ ਤੇਰੀ ਜਾਨ। ਪਤੰਦਰ ਕੋਟ ਨਾਲ ਚਾਂਦਰਾ ਚੜ੍ਹਾਈ ਫਿਰਦਾ।
ਨਾ ਕਪਤਾਨ ਮੇਰਾ ਨਾ ਕਪਤਾਨ, ਕੱਲ੍ਹ ਚੋਟੀ ਦੀ ਰਕਾਨ ਕਹਿੰਦੀ ਚਾਹੀਦਾ ਏ ਹਾਣ।
ਪਤੰਦਰ ਟੀ-ਸ਼ਰਟ ਨਾਲ ਟਾਈ ਲਾਈ ਫਿਰਦਾ। ਇਹਦੇ ਪਿੱਛੇ ਕੀੜਾ ਨਹੀਂ ਭਰਿੰਡ ਫਸੀ ਹੋਈ ਐ, ਸਾਲਾ ਤਾਂ ਹੀ ਛਾਲਾਂ ਮਾਰੀ ਜਾਂਦਾ।
ਮੈਂ ਕਿਹਾ ਨਾ, ਮੇਰੀ ਆਕੜ ਨੀ ਮਾਣ, ਤੀਸ ਮਾਰ ਖਾ ਜੱਟ, ਤੀਸ ਮਾਰ ਖਾ।
ਤੀਸ ਮਾਰ ਖਾ। ਤੂੰ ਜਾ ਕੇ ਟੱਟੀ ਖਾ।
ਤੇਰੇ ਸ਼ਹਿਰ ਵਿੱਚ ਚੱਲਦਾ ਆ ਮਿੱਤਰਾਂ ਦਾ ਨਾਂ, ਮਿੱਤਰਾਂ ਦਾ ਨਾਂ, ਚੱਲੇ ਮਿੱਤਰਾਂ।
ਸਾਲਾ ਵੋਟਾਂ ਵਾਲੀ ਦਾਰੂ ਪੀ ਕੇ ਮੱਛਰਿਆ ਫਿਰਦਾ।
ਬੈ ਇਕੱਠੀਆਂ ਪਾਵਾਂਗੇ ਹੁੰਦੀ।
ਦਿਲ ਛੋਟਾ ਨਾ ਕਰਿਓ ਕੋਈ, ਬਸ ਅੱਖਾਂ ਵੱਡੀਆਂ ਕਰਕੇ ਕੁੜੀ ਦੀ ਧੌਣ ਵੱਲ ਦੇਖੋ ਮਾੜਾ ਜਿਹਾ।
ਇਸ਼ਕ ਦੀਆਂ ਜੋ ਬਾਤਾਂ ਫਿਰ ਹੱਸ ਕੇ ਲੰਘਣਗੀਆਂ।
ਹੁਣ ਤਾਂ ਏਲੀਅਨ ਵੀ ਧਰਤੀ ਤੇ ਵਿਆਹ ਕਰਾਉਣ ਲੱਗ ਪਏ। ਲੱਗਦਾ ਬਾਈ ਦੇ ਮੂੰਹ ਤੇ ਮਧੂਮੱਖੀਆਂ ਲੜ ਗਈਆਂ।
ਹੀਰੀਏ ਲੰਮੀਆਂ ਲੰਮੀਆਂ ਰਾਤਾਂ, ਫਿਰ ਲੰਮੀਆਂ।
ਚਿੱਤੜਾਂ ਦਾ ਮਾਸ ਸੁੰਗੜਿਆ ਪਿਆ, ਹੁਣ ਤਾਂ ਬੱਸ ਕਰ ਜਾ ਅੰਕਲ।
ਬੈ ਇਕੱਠੀਆਂ ਪਾਵਾਂਗੇ।
ਸੋਨੂ ਸੀਤੋ ਵਾਲਾ 70 ਸਾਲ ਦੀ ਉਮਰ ਵਿੱਚ। ਆਹ ਵੀਡੀਓ ਵੇਖ ਕੇ ਸਾਨੂੰ ਲੱਗਦਾ ਜਵਾਨੀ ਵਿੱਚ ਹੀ ਬੀਪੀ ਦੀ ਗੋਲੀ ਲੱਗ ਜਾਣੀ।
ਹੁੰਦੀਆਂ ਇਸ਼ਕ ਦੀਆਂ ਜੋ ਬਾਤਾਂ।
ਜ਼ਹਿਰ ਦਾ ਲੰਗਰ ਲਾਉਣਾ ਆਪਾਂ ਕੱਲ੍ਹ, ਖਾਣ ਵਾਲੇ ਹੁੰਮ ਹੁਮਾ ਕੇ ਪਹੁੰਚਣ।
ਹੱਸ ਕੇ ਲੰਘਣਗੀਆਂ ਹੀਰੀਏ ਲੰਮੀਆਂ ਲੰਮੀਆਂ ਰਾਤਾਂ, ਫਿਰ ਲੰਮੀਆਂ ਲੰਮੀਆਂ।
ਮੈਂ ਕੱਲਾ ਗਾਲਾਂ ਨਹੀਂ ਕੱਢ ਸਕਦਾ, ਤੁਸੀਂ ਮੇਰਾ ਸਾਥ ਦਿਓ। ਮੂੰਹ ਦੇਖੋ ਜਿਵੇਂ ਸਾਲਾ ਜੰਗਲੀ ਬਾਂਦਰ ਹੁੰਦਾ। ਹਾਂਜੀ ਮਿੱਤਰੋ, ਅੱਜ ਦੀ ਵੀਡੀਓ 'ਚ ਇੰਨਾ ਕੁ। ਛੇਤੀ ਮਿਲਾਂਗੇ ਤੁਹਾਨੂੰ ਕਿਸੇ ਹੋਰ ਫਨੀ ਘੈਂਟ ਕਮੈਂਟਾਂ ਵਾਲੇ ਵੀਡੀਓ ਵਿੱਚ।